ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ ਸਾਰਿਆਂ ਦਾ ਆਪਣੇ ਚੈਨਲ Saggu vlogs ਦੇ ਉੱਪਰ। ਉਮੀਦ ਕਰਦੀ ਹਾਂ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਅਸੀਂ ਵੀ ਠੀਕ ਹਾਂ ਜੀ, ਵਾਹਿਗੁਰੂ ਜੀ ਦੀ ਕਿਰਪਾ ਦੇ ਨਾਲ। ਲਓ ਜੀ, ਸਵੇਰ ਦੇ 9 ਵਜੇ ਦਾ ਟਾਈਮ ਆ ਤੇ ਆਪਾਂ ਬਸ ਰੋਟੀ ਸਬਜ਼ੀ ਬਣਾਇਆ ਸੀ ਅੱਜ ਇਕੱਲਾ ਹਜੇ, ਤੇ ਹੋਰ ਕੋਈ ਕੰਮ ਨਹੀਂ ਸੀ ਕੀਤਾ ਗਾ। ਤੇ ਕਿਚਨ ਦੇ ਵਿੱਚ ਸਾਰਾ ਖਲਿਆਰਾ ਉਵੇਂ ਪਿਆ ਸੀਗਾ ਤੇ ਸਭ ਤੋਂ ਪਹਿਲਾਂ ਆਪਾਂ ਕਿਚਨ ਕਲੀਨ ਕਰਾਂਗੇ ਤੇ ਬਾਕੀ ਕੰਮ ਆਪਾਂ ਬਾਅਦ ਦੇ ਵਿੱਚ ਕਰਾਂਗੇ। ਇੱਥੇ ਮੈਂ ਨਾ ਅਚਾਰ ਕੱਢ ਕੇ ਰੱਖ ਰਹੀ ਸੀ ਛੋਟੇ ਡੱਬੇ ਦੇ ਵਿੱਚ, ਔਲਿਆਂ ਦਾ ਅਚਾਰ ਪਾਇਆ ਸੀ ਆਪਾਂ, ਤੇ ਬੱਚੇ ਕਈ ਵਾਰੀ ਗਿੱਲਾ ਚਮਚ ਵਗੈਰਾ ਪਾ ਦਿੰਦੇ ਆ ਫਿਰ, ਤੇ ਤਾਂ ਕਰਕੇ ਮੈਂ ਉਸਨੂੰ ਇੱਕ ਛੋਟੇ ਡੱਬੇ ਦੇ ਵਿੱਚ ਕੱਢ ਕੇ ਰੱਖ ਲੈਂਦੀ ਹੁੰਦੀ ਹਾਂ। ਜਦੋਂ ਖਤਮ ਹੋ ਜਾਂਦਾ ਤੇ ਆਪਾਂ ਦੁਬਾਰਾ ਉਸਦੇ ਵਿੱਚ ਹੋਰ ਕੱਢ ਲੈਂਦੇ ਹੁੰਦੇ ਹੈਗੇ। ਗਿੱਲੇ ਚਮਚ ਦੇ ਨਾਲ ਫਿਰ ਐਂ ਆ ਵੀ ਅਚਾਰ ਖਰਾਬ ਹੋ ਜਾਂਦਾ, ਤੇ ਤਾਂ ਕਰਕੇ ਮੈਨੂੰ ਐਂ ਹੁੰਦਾ ਵੀ ਚਲੋ ਛੋਟੇ ਡੱਬੇ ਦੇ ਵਿੱਚ ਕੱਢ ਕੇ ਰੱਖ ਲਾਂ। ਲਓ ਜੀ, ਅਚਾਰ ਮੈਂ ਕੱਢ ਕੇ ਰੱਖ ਲਿਆ ਸੀਗਾ ਤੇ ਬਾਕੀ ਸਬਜ਼ੀ ਵਗੈਰਾ ਕੜਾਹੀ ਵਿਹਲੀ ਕਰ ਰਹੀ ਸੀਗੀ ਤੇ ਬਰਤਨ ਆਪਾਂ ਸਾਰੇ ਚੱਕ ਦਿੰਦੇ ਹੈਗੇ। ਅੱਜ ਬਰਤਨ ਪਹਿਲਾਂ ਨਹੀਂ ਚੱਕੇ ਗਏ ਚਾਹ ਵਾਲੇ, ਤੇ ਤਾਂ ਕਰਕੇ ਬਰਤਨ ਜ਼ਿਆਦਾ ਹੋਏ ਪਏ ਆ। ਐਂ ਹੁੰਦਾ ਵੀ ਜਦੋਂ ਆਪਾਂ ਚਾਹ ਵਾਲੇ ਬਰਤਨ ਚੱਕਦੇ ਹਾਂ ਸਵੇਰੇ ਤੇ ਨਾਲ ਸਬਜ਼ੀ ਵਗੈਰਾ ਕੱਟੀ ਹੁੰਦੀ ਜਿਹੜੀ, ਉਹ ਵੀ ਚੱਕੇ ਜਾਂਦੇ ਆ, ਤੇ ਫਿਰ ਬਰਤਨ ਬਸ ਇਕੱਲੇ ਰੋਟੀ ਵਾਲੇ ਰਹਿ ਜਾਂਦੇ ਆਪਣੇ। ਤੇ ਅੱਜ ਜ਼ਿਆਦਾ ਹੋਏ ਪਏ ਆ ਕਿਉਂਕਿ ਸਵੇਰੇ ਪਹਿਲਾਂ ਆਪਾਂ ਸ਼ਾਰਟ ਪਾਉਣਾ ਸੀਗਾ ਤੇ ਉਹਦੀ ਵੀਡੀਓ ਵੀ ਅੱਜ ਸੁਬਾਹ ਹੀ ਬਣਾਈ ਹੈਗੀ, ਤੇ ਤਾਂ ਕਰਕੇ ਥੋੜ੍ਹਾ ਜਿਹਾ ਬਸ ਵੀ ਐਂ ਕੰਮਾਂ ਨੂੰ ਲੇਟ ਹੋ ਗਏ ਤੇ ਬਰਤਨ ਵਗੈਰਾ ਵੀ ਮੈਥੋਂ ਨਹੀਂ ਚੱਕੇ ਗਏ ਸਵੇਰੇ। ਤੇ ਵਾਸ਼ਿੰਗ ਮਸ਼ੀਨ ਮੈਂ ਲਾਤੀ ਸੀਗੀ। ਇੱਕ ਐਂ ਹੁੰਦਾ ਵੀ ਸਵੇਰੇ ਵੈਸੇ ਉੱਠ ਤਾਂ ਜਲਦੀ ਖੜ੍ਹਦੇ ਹਾਂ ਤੇ ਪਰ 7 ਕੁ ਵਜੇ ਤੱਕ ਆਪਾਂ ਪ੍ਰਭ ਨੂੰ ਭੇਜਣਾ ਹੁੰਦਾ ਗਾ ਸਕੂਲ, 7 ਵਜੇ ਜਾਣਾ ਹੁੰਦਾ, ਤੇ ਬਸ 6:45 ਨੂੰ ਮੈਂ ਉਸਨੂੰ ਰੈਡੀ ਕਰ ਦਿੰਦੀ ਹੁੰਦੀ ਹੈਗੀ। ਤੇ ਉਸ ਤੋਂ ਬਾਅਦ ਹੀ ਬਾਕੀ ਫਿਰ ਸਬਜ਼ੀ ਵਗੈਰਾ ਬਾਅਦ 'ਚ ਬਣਾਉਣੀ ਹੁੰਦੀ। ਆਟਾ ਤਾਂ ਚਲੋ ਪਹਿਲਾਂ ਗੁੰਨਿਆ ਹੀ ਜਾਂਦਾ ਵੀ ਜਦੋਂ ਉਸਨੂੰ ਚਾਹ ਨਾਲ ਪਰੌਂਠਾ ਖਾ ਕੇ ਜਾਂਦੀ ਹੈਗੀ, ਤੇ ਸਬਜ਼ੀ ਨੂੰ ਤੜਕਾ ਮੈਂ ਬਾਅਦ ਦੇ ਵਿੱਚ ਲਾਉਣੀ ਹੁੰਦੀ ਉਸ ਨੂੰ ਭੇਜ ਕੇ ਸਕੂਲ। ਤੇ ਵਾਸ਼ਿੰਗ ਮਸ਼ੀਨ ਲਾਤੀ ਸੀਗੀ ਆਪਾਂ। ਤੇ ਬਾਕੀ ਅੱਜ ਰੇਤਾ ਮਿੱਟੀ ਜ਼ਿਆਦਾ ਹੋਇਆ ਪਿਆ ਗਾ ਕਿਉਂਕਿ ਕੱਲ੍ਹ ਸਾਰਾ ਦਿਨ ਹਵਾ ਚੱਲੀ ਗਈ ਤੇ ਰੇਤਾ ਮਿੱਟੀ ਬਹੁਤ ਜ਼ਿਆਦਾ ਆਇਆ ਗਾ। ਕੱਲ੍ਹ ਤਾਂ ਝਾੜੂ ਵੀ ਪਿਛਲੇ ਵਿਹੜੇ ਦੇ ਵਿੱਚ ਤਾਂ ਚੰਗੀ ਤਰ੍ਹਾਂ ਝਾੜੂ ਵੀ ਨਹੀਂ ਸੀ ਲੱਗਦਾ ਗਾ, ਕਿਉਂਕਿ ਹਵਾ ਹੀ ਇੰਨੀ ਜ਼ਿਆਦਾ ਚੱਲੀ ਜਾਂਦੀ ਸੀਗੀ ਤੇ ਫਿਰ ਥਾਂ ਧੋਣ ਦਾ ਵੀ ਮੈਨੂੰ ਕੋਈ ਫਾਇਦਾ ਨਹੀਂ ਲੱਗਿਆ। ਤੇ ਮੈਨੂੰ ਐਂ ਸੀਗਾ ਵੀ ਚਲੋ ਕੱਲ੍ਹ ਥਾਂ ਧੋਤਾ ਹੀ ਨਹੀਂ ਗਾ ਤੇ ਅੱਜ ਧੋਵਾਂਗੇ ਆਪਾਂ ਥਾਂ। ਮੂਹਰਲਾ ਵਿਹੜਾ ਤਾਂ ਇਹ ਤਾਂ ਧੋ ਦਿੰਦੇ ਹੁੰਦੇ ਆ ਡੇਲੀ, ਤੇ ਪਿਛਲੇ ਵਿਹੜੇ ਨੂੰ ਹੁਣ ਆਪਾਂ ਇੱਕ ਦਿਨ ਛੱਡ ਦਿੰਦੇ ਹੁੰਦੇ ਹੈਗੇ, ਤੇ ਅੱਜ ਥਾਂ ਵੀ ਧੋਵਾਂਗੇ। ਸਭ ਤੋਂ ਪਹਿਲਾਂ ਕਿਚਨ ਕਲੀਨ ਕਰ ਦਿੰਦੇ ਹਾਂ ਕਿਉਂਕਿ ਜਦੋਂ ਕਿਚਨ ਦਾ ਕੰਮ ਹੋ ਜਾਂਦਾ ਤੇ ਫਿਰ ਐਂ ਹੋ ਜਾਂਦਾ ਵੀ ਚਲੋ ਅੱਧੇ ਕੰਮ ਹੋ ਗਿਆ ਆਪਣਾ। ਕਿਚਨ ਦਾ ਕੰਮ ਵੱਡਾ ਹੁੰਦਾ ਜ਼ਿਆਦਾ, ਕਿਉਂਕਿ ਜਦੋਂ ਨੂੰ ਕੰਮ ਕਰਕੇ ਹਟਾਂਗੇ ਤੇ ਉਦੋਂ ਨੂੰ ਦੁਬਾਰਾ ਫਿਰ ਚਾਹ ਪਾਣੀ ਦਾ ਟਾਈਮ ਹੋ ਜਾਂਦਾ ਗਾ। ਤੇ ਪਹਿਲਾਂ ਬਰਤਨ ਚੱਕ ਕੇ ਤੇ ਗੈਸ ਵਗੈਰਾ ਬਾਅਦ ਦੇ ਵਿੱਚ ਸਾਫ਼ ਕਰਦੀ ਹੈਗੀ। ਕਈ ਵਾਰ ਤਾਂ ਮੈਂ ਪਹਿਲਾਂ ਕਰ ਦਿੰਦੀ ਹੁੰਦੀ ਗੈਸ ਸਾਫ਼, ਤੇ ਅੱਜ ਬਰਤਨ ਜ਼ਿਆਦਾ ਸੀਗੇ ਤੇ ਮੈਨੂੰ ਐਂ ਸੀਗਾ ਵੀ ਜੇ ਮੈਂ ਗੈਸ ਪਹਿਲਾਂ ਸਾਫ਼ ਕਰਤਾ ਤੇ ਛਿੱਟੇ ਜਿਹੇ ਡਿੱਗੀ ਜਾਣਗੇ ਉੱਪਰ ਜ਼ਿਆਦਾ ਬਰਤਨ ਕਰਕੇ। ਜਦੋਂ ਥੋੜ੍ਹੇ ਹੁੰਦੇ ਆ ਬਰਤਨ ਉਹ ਤਾਂ ਚਲੋ ਗੈਸ ਵੀ ਪਹਿਲਾਂ ਸਾਫ਼ ਕਰ ਦਿੰਦੇ ਹੈਗੇ। ਲਓ ਜੀ, ਬਰਤਨ ਚੱਕ ਗਏ ਸਾਰੇ ਤੇ ਫਿਰ ਆਪਾਂ ਕਰ ਦਿਆਂਗੇ ਸਲਫ ਸਾਫ਼ ਤੇ ਨਾ ਗੈਸ ਸਾਫ਼।
ਜਿਹੜੇ ਜਿਹੜੇ ਭੈਣ ਭਰਾ ਆਪਣੇ ਚੈਨਲ 'ਤੇ ਆਉਂਦੇ ਆ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ। ਅਤੇ ਜਿਹੜੇ ਭੈਣ ਭਰਾ ਨਵੇਂ ਜੁੜੇ, ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਜੀ। ਇਸੇ ਤਰ੍ਹਾਂ ਆਪਣਾ ਸਾਥ ਬਣਾਈ ਰੱਖਣਾ ਜੀ, ਕਿਉਂਕਿ ਸਾਨੂੰ ਤੁਹਾਡੇ ਸਾਥ ਅਤੇ ਸਪੋਰਟ ਦੀ ਬਹੁਤ ਜ਼ਰੂਰਤ ਆ। ਆਪਾਂ ਤੁਹਾਡੇ ਸਾਥ ਅਤੇ ਸਪੋਰਟ ਦੇ ਨਾਲ ਹੀ ਅੱਗੇ ਜਾਣਾ ਗਾ। ਅਤੇ ਕਮੈਂਟ ਬਾਕਸ ਦੇ ਵਿੱਚ ਇੱਕ ਪਿਆਰਾ ਜਿਹਾ ਕਮੈਂਟ ਜ਼ਰੂਰ ਕਰਿਆ ਕਰੋ ਜੀ, ਕਿਉਂਕਿ ਤੁਹਾਡੇ ਕਮੈਂਟ ਪੜ੍ਹ ਕੇ ਸਾਨੂੰ ਹੌਸਲਾ ਮਿਲਦਾ ਗਾ ਹੋਰ ਵੀਡੀਓ ਬਣਾਉਣ ਦਾ। ਸਾਨੂੰ ਐਂ ਹੁੰਦਾ ਵੀ ਜਦੋਂ ਤੁਸੀਂ ਕਮੈਂਟ ਕਰਦੇ ਹੋ ਵੀ ਤੁਹਾਨੂੰ ਸਾਡੀ ਵੀਡੀਓ ਪਸੰਦ ਆ ਰਹੀ ਹੈਗੀ, ਅਤੇ ਵੀ ਚਲੋ ਆਪਾਂ ਹੋਰ ਵੀਡੀਓ ਬਣਾਈਏ। ਲਓ ਜੀ, ਮੈਂ ਬਰਤਨ ਚੱਕਤੇ ਸੀਗੇ ਸਾਰੇ ਅਤੇ ਹੁਣ ਗੈਸ ਸਾਫ਼ ਕਰ ਦੂੰਗੀ। ਸਭ ਤੋਂ ਪਹਿਲਾਂ ਮੈਂ ਸਾਬਣ ਲਾ ਕੇ ਸਾਫ਼ ਕਰੂੰਗੀ, ਉਸ ਤੋਂ ਬਾਅਦ ਬਸ ਇਸ ਨੂੰ ਸਾਫ਼ ਕੱਪੜੇ ਦੇ ਨਾਲ ਸਾਫ਼ ਕਰ ਦਾਂਗੇ। ਗਿੱਲਾ ਕੱਪੜਾ ਮਾਰ ਦਾਂਗੇ ਪਹਿਲਾਂ ਅਤੇ ਉਸ ਤੋਂ ਬਾਅਦ ਬਸ ਸਾਫ਼ ਕੱਪੜਾ ਸੁੱਕਾ ਮਾਰ ਦਾਂਗੇ ਇਸ 'ਤੇ ਅਤੇ ਇਸ ਨੂੰ ਸਾਫ਼ ਕਰ ਦਿੰਦੇ ਚੰਗੀ ਤਰ੍ਹਾਂ। ਗੈਸ ਸਾਫ਼ ਕਰਕੇ ਇਹਦੇ ਟਾਈਲਾਂ ਸਾਫ਼ ਕਰ ਦਾਂਗੇ ਆਪਾਂ, ਸਲਫ ਸਾਫ਼ ਕਰ ਦਾਂਗੇ ਅਤੇ ਫਿਰ ਝਾੜੂ ਪੋਚੇ ਦਾ ਕੰਮ ਕਰ ਦਿਆਂਗੇ ਉਸ ਤੋਂ ਬਾਅਦ। ਸਵੇਰ ਵੇਲੇ ਤਾਂ ਐਂ ਹੁੰਦਾ ਵੀ ਗੈਸ ਨੂੰ ਇੱਕ ਵਾਰੀ ਵੀ ਸਾਬਣ ਲਾ ਕੇ ਸਾਫ਼ ਕੀਤਾ ਹੋਵੇ ਅਤੇ ਚਲੋ ਦਿਨੇ ਤਾਂ ਐਂ ਵੀ ਜਦੋਂ ਆਪਾਂ ਰੋਟੀ ਬਣਾਉਣੇ ਆ ਅਤੇ ਉਸ ਤੋਂ ਬਾਅਦ ਤਾਂ ਗਿੱਲਾ ਕੱਪੜਾ ਮਾਰ ਦਿੰਦੇ ਹੈਗੇ, ਅਤੇ ਸਵੇਰ ਵੇਲੇ ਬਸ ਇੱਕ ਵਾਰੀ ਸਾਬਣ ਲਾ ਕੇ ਸਾਫ਼ ਕਰ ਦਿੰਦੇ ਹੁੰਦੇ ਹੈਗੇ। ਲਓ ਜੀ, ਗੈਸ ਆਪਣਾ ਸਾਫ਼ ਹੋ ਗਿਆ ਗਾ ਅਤੇ ਉਸ ਤੋਂ ਬਾਅਦ ਹੁਣ ਟਾਈਲਾਂ ਸਾਫ਼ ਕਰ ਦੂੰਗੀ ਨਾ ਸਲਫ ਸਾਫ਼ ਕਰ ਦੂੰਗੀ। ਕਿਚਨ ਜਦੋਂ ਕਲੀਨ ਹੁੰਦੀ ਆ ਤਾਂ ਦੁਬਾਰਾ ਵੀ ਉਸਦੇ ਵਿੱਚ ਕੰਮ ਕਰਨ ਨੂੰ ਮਨ ਕਰਦਾ, ਅਤੇ ਨਹੀਂ ਤਾਂ ਖਲਿਆਰੇ ਨੂੰ ਦੇਖ ਕੇ ਕੰਮ ਕਰਨ ਨੂੰ ਮਨ ਹੀ ਨਹੀਂ ਕਰਦਾ ਕਿਚਨ ਦੇ ਵਿੱਚ। ਲਓ ਜੀ, ਟਾਈਲਾਂ ਵਗੈਰਾ ਆਪਣੀਆਂ ਸਾਰੀਆਂ ਸਾਫ਼ ਹੋ ਗਈਆਂ ਅਤੇ ਬਸ ਇਸ ਤੋਂ ਬਾਅਦ ਮੈਂ ਬੈੱਡ ਸ਼ੀਟ ਵਗੈਰਾ ਝਾੜ ਕੇ ਵਿਛਾ ਲੂੰਗੀ ਅਤੇ ਝਾੜੂ ਕੱਢ ਲੂੰਗੀ ਅਤੇ ਕੱਪੜੇ ਬਾਅਦ ਦੇ ਵਿੱਚ ਧੋਵਾਂਗੇ ਅਤੇ ਪਹਿਲਾਂ ਝਾੜੂ ਪੋਚੇ ਦਾ ਕੰਮ ਹੀ ਕਰਾਂਗੇ, ਕਿਉਂਕਿ ਰੇਤਾ ਮਿੱਟੀ ਬਹੁਤ ਜ਼ਿਆਦਾ ਆ ਅਤੇ ਆਪਾਂ ਕਿਚਨ ਆਪਣੀ ਸਾਰੀ ਕਲੀਨ ਹੋ ਗਈ ਆ। ਅਤੇ ਉਸ ਤੋਂ ਬਾਅਦ ਬਸ ਬੈੱਡ ਸ਼ੀਟ ਵਗੈਰਾ ਮੈਂ ਝਾੜ ਕੇ ਵਿਛਾ ਲਈ ਸੀਗੀ ਅਤੇ ਝਾੜੂ ਕੱਢ ਲਿਆ ਸੀਗਾ ਅਤੇ ਅੰਦਰ ਤਾਂ ਪੋਚਾ ਲਾ ਤਾ ਸੀਗਾ ਅਤੇ ਇੱਥੇ ਲੋਬੀ ਦੇ ਵਿੱਚ ਰਹਿੰਦਾ ਅਤੇ ਪੋਰਚ 'ਚ ਰਹਿੰਦਾ, ਅਤੇ ਲੋਬੀ ਵਾਲਾ ਅਤੇ ਪੋਰਚ ਵਾਲਾ ਤਾਂ ਫਰਸ਼ ਵੀ ਆਪਣਾ ਬਹੁਤ ਜ਼ਿਆਦਾ ਖਰਾਬ ਹੋਇਆ ਵਾ ਅਤੇ ਪੋਚਾ ਵੀ ਆਪਣਾ ਟੁੱਟ ਗਿਆ ਸੀ ਅਤੇ ਬਸ ਉਸ ਦੇ ਉੱਪਰ ਮੈਂ ਇੱਕ ਪੁਰਾਣੀ ਕੋਟੀ ਪਈ ਸੀ ਅਤੇ ਉਹੀ ਬੰਨ੍ਹ ਲਈ ਸੀ, ਉਸ ਦੇ ਨਾਲ ਵੀ ਪੋਚਾ ਵੈਸੇ ਵਧੀਆ ਲੱਗ ਜਾਂਦਾ ਕੋਟੀ ਦੇ ਨਾਲ ਵੀ। ਲਓ ਜੀ, ਪੋਚਾ ਲਾ ਦਈਏ ਆਪਾਂ ਅਤੇ ਫਿਰ ਆਪਾਂ ਥਾਂ ਧੋਣੇ ਹੈਗੇ ਅਤੇ ਬਾਅਦ ਦੇ ਵਿੱਚ ਕੱਪੜੇ ਧੋਵਾਂਗੇ। ਅੰਦਰ ਤਾਂ ਸਾਰੇ ਲੱਗ ਗਿਆ ਸੀ ਅਤੇ ਪੋਚਾ ਵੀ ਹੁਣ ਪੱਖੇ ਚਲਾਉਣੇ ਪੈਂਦੇ ਆ ਸੁਕਾਉਣ ਵਾਸਤੇ, ਨਹੀਂ ਤਾਂ ਸੁੱਕਦਾ ਹੀ ਨਹੀਂ ਗਾ ਜਲਦੀ। ਅਤੇ ਉਸ ਤੋਂ ਬਾਅਦ ਮੈਂ ਪੋਰਚ ਦੇ ਵਿੱਚ ਆ ਗਈ ਸੀ ਅਤੇ ਪੋਰਚ 'ਚ ਵੀ ਪੋਚਾ ਲਾ ਦਿੰਦੇ ਹਾਂ ਅਤੇ ਪੋਰਚ ਵਾਲਾ ਫਰਸ਼ ਵੀ ਤੁਸੀਂ ਦੇਖ ਸਕਦੇ ਹੋ ਬਹੁਤ ਜ਼ਿਆਦਾ ਖਰਾਬ ਹੋਇਆ ਪਿਆ ਗਾ। ਬਸ ਪੋਚਾ ਤਾਂ ਲਾਉਣਾ ਪੈਂਦਾ ਅਤੇ ਪਰ ਟਾਈਮ ਵੀ ਲੱਗ ਜਾਂਦਾ ਇਹ 'ਤੇ ਪੋਚਾ ਲਾਉਣ 'ਤੇ। ਅਤੇ ਪੋਚਾ ਲਾ ਕੇ ਅਤੇ ਉਸ ਤੋਂ ਬਾਅਦ ਬਸ ਮੈਂ ਇੱਧਰੋਂ ਥਾਂ ਧੋ ਦੂੰਗੀ। ਹੁਣ ਪਿਛਲਾ ਵਿਹੜਾ ਰਹਿ ਜੂਗਾ ਅਤੇ ਉਹਨੂੰ ਕੱਪੜੇ ਧੋ ਕੇ ਬਾਅਦ ਦੇ ਵਿੱਚ ਧੋਊਂਗੀ। ਇੱਧਰੋਂ ਤਾਂ ਮੈਨੂੰ ਐਂ ਹੁੰਦਾ ਵੀ ਪਹਿਲਾਂ ਧੋ ਦਾਂ, ਕਈ ਵਾਰੀ ਕੋਈ ਘਰੇ ਆ ਜਾਂਦਾ ਅਤੇ ਫਿਰ ਬੁਰਾ ਲੱਗਦਾ ਇਸ ਤਰ੍ਹਾਂ ਜਦੋਂ ਸਾਹਮਣੇ ਜਦੋਂ ਬੰਦਾ ਐਂਟਰ ਕਰਦਾ ਗਾ ਅਤੇ ਸਾਹਮਣੇ ਇੰਨਾ ਖਲਿਆਰਾ ਪਿਆ ਹੋਵੇ। ਥਾਂ ਮੈਂ ਧੋ ਲਿਆ ਸੀਗਾ ਅਤੇ ਵਾਈਪਰ ਦੇ ਨਾਲ ਹੁਣ ਪਾਣੀ ਖਿੱਚ ਦਿੰਦੇ ਹਾਂ ਸਾਰਾ। ਵਾਸ਼ ਬੇਸ਼ਨ ਵਗੈਰਾ ਸਾਰਾ ਧੋਤਾ, ਇੰਨਾ ਇੰਨਾ ਰੇਤਾ ਮਿੱਟੀ ਚੜ੍ਹਿਆ ਪਿਆ ਸੀਗਾ ਸਾਰੇ।
ਵਾਈਪਰ ਦੇ ਨਾਲ ਜਦੋਂ ਪਾਣੀ ਖਿੱਚ ਦਿੰਦੇ ਆ ਤੇ ਜਲਦੀ ਸੁੱਕ ਜਾਂਦਾ ਗਾ ਥਾਂ, ਨਹੀਂ ਤਾਂ ਫਿਰ ਹੁਣ ਇੰਨੀ ਧੁੱਪ ਜ਼ਿਆਦਾ ਨਹੀਂ ਆਉਂਦੀ ਗੀ ਇੱਥੇ ਤੇ ਸੁੱਕਦਾ ਨਹੀਂ ਗਾ ਥਾਂ। ਫਿਰ ਥਾਂ ਧੋ ਕੇ ਤੇ ਬਸ ਉਸ ਤੋਂ ਬਾਅਦ ਮੈਂ ਕੱਪੜੇ ਧੋਣ ਲੱਗ ਗਈ ਸੀਗੀ ਤੇ ਥੋੜ੍ਹੇ ਥੋੜ੍ਹੇ ਕਰਦਿਆਂ ਨੂੰ ਕੱਪੜੇ ਡੇਲੀ ਬਸ ਕੋਈ ਨਾ ਕੋਈ ਕੱਪੜੇ ਹੋਰ ਹੋ ਜਾਂਦੇ ਆ ਨਾਲ ਤੇ ਕਾਫੀ ਹੋ ਜਾਂਦੇ ਆ ਕੱਪੜੇ। ਲਓ ਜੀ, ਕੱਪੜੇ ਧੋ ਕੇ ਤੇ ਇੱਕ ਮੈਟ ਧੋਣ ਵਾਲਾ ਸੀਗਾ, ਇਹ ਵੀ ਪਿਛਲੇ ਵਿਹੜੇ 'ਚ ਪਿਆ ਹੁੰਦਾ ਮੈਟ ਤੇ ਇਹ ਜ਼ਿਆਦਾ ਗੰਦਾ ਹੋ ਗਿਆ ਸੀਗਾ ਕੱਲ੍ਹ ਰੇਤੇ ਮਿੱਟੀ ਨਾਲ। ਕੱਲ੍ਹ ਤਾਂ ਕੱਪੜੇ ਧੋਤੇ ਜਿਹੜੇ ਉਹ ਵੀ ਬਸ ਰੇਤੇ ਨਾਲ ਭਰੀ ਗਏ, ਉਹ ਵੀ ਧੋਣ ਦਾ ਕੋਈ ਫਾਇਦਾ ਨਹੀਂ ਹੋਇਆ ਕੱਲ੍ਹ ਤਾਂ, ਇੰਨਾ ਜ਼ਿਆਦਾ ਰੇਤਾ ਮਿੱਟੀ ਸੀਗਾ। ਕੱਪੜੇ ਧੋ ਕੇ ਤੇ ਬਸ ਉਸ ਤੋਂ ਬਾਅਦ ਮੈਂ ਪਿਛਲਾ ਵਿਹੜਾ ਧੋ ਕੇ ਤੇ ਫਿਰ ਨਹਾ ਕੇ ਤੇ ਕੱਪੜੇ ਬਾਅਦ ਦੇ ਵਿੱਚ ਸੁੱਕਣੇ ਪਾਵਾਂਗੇ ਆਪਾਂ, ਕਿਉਂਕਿ ਅਰਮਾਨ ਦਾ ਸਕੂਲ ਜਾਣ ਦਾ ਟਾਈਮ ਹੋ ਜਾਊਗਾ ਤੇ ਫਿਰ ਉਸ ਨੂੰ ਵੀ ਚਾਹ ਪਾਣੀ ਬਣਾ ਕੇ ਦੇਣਾ ਹੋਊਗਾ। ਗਰਮੀਆਂ ਦੇ ਵਿੱਚ ਤਾਂ ਐਂ ਹੁੰਦਾ ਵੀ ਚਾਹੇ ਤਾਂ ਸਵੇਰੇ ਜਲਦੀ ਉੱਠ ਕੇ ਕੱਪੜੇ ਧੋ ਲੈਂਦੇ ਸੀ ਤੇ ਜਾਂ ਫਿਰ ਥਾਂ ਧੋ ਲੈਂਦੇ ਸੀ, ਪਿਛਲਾ ਵਿਹੜਾ ਧੋ ਲੈਂਦੇ ਸੀਗੇ ਤੇ ਝਾੜੂ ਪੋਚੇ ਦਾ ਕੰਮ ਆਪਾਂ ਸਵੇਰੇ ਜਲਦੀ ਕਰ ਲੈਂਦੇ ਸੀਗੇ। ਹੁਣ ਮੌਸਮ ਠੰਡਾ ਹੋਣ ਕਰਕੇ ਤੇ ਨਾ ਹੀ ਤਾਂ ਝਾੜੂ ਪੋਚੇ ਦਾ ਕੰਮ ਸਵੇਰੇ ਹੁੰਦਾ ਤੇ ਨਾ ਹੀ ਕੱਪੜੇ ਧੋਤੇ ਜਾਂਦੇ ਆ ਸਵੇਰੇ ਜਲਦੀ। ਬਸ ਸਵੇਰ ਵੇਲੇ ਤਾਂ ਐਂ ਹੁੰਦਾ ਵੀ ਪਹਿਲਾਂ ਰੋਟੀ ਟੁੱਕ ਬਣਾ ਲਈਏ ਤੇ ਬਾਅਦ ਦੇ ਵਿੱਚ ਹੀ ਕਰਾਂਗੇ ਦੂਸਰੇ ਕੰਮ। ਅੱਜ ਤਾਂ 12 ਵੱਜ ਗਏ ਸੀ ਮੈਨੂੰ ਸਵੇਰ ਦੇ ਕੰਮ ਧੰਦੇ ਕਰਦੇ ਨੂੰ। ਲਓ ਜੀ, ਕੱਪੜੇ ਧੋ ਲਏ ਆਪਾਂ ਤੇ ਆਪਣੀ ਅੱਜ ਦੀ ਵੀਡੀਓ the and ਵੀ ਇੱਥੇ ਹੀ ਕਰਦੇ ਹਾਂ। ਜੇਕਰ ਵੀਡੀਓ ਵਧੀਆ ਲੱਗੀ, ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰਿਓ ਜੀ ਤੇ ਜੇਕਰ ਚੈਨਲ ਤੇ ਪਹਿਲੀ ਵਾਰ ਆਏ, ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ ਜੀ। ਮਿਲਦੇ ਹਾਂ ਆਪਾਂ ਤੁਹਾਨੂੰ ਇੱਕ ਹੋਰ ਨਵੀਂ ਵੀਡੀਓ ਦੇ ਨਾਲ। ਬਾਏ ਬਾਏ ਜੀ।